ਜਾਪ ਸਰਕਾਰ ਦੇ ਵੱਲੋਂ ਜਿਹੜਾ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ 9 ਸਤ 2025 ਨੂੰ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਆ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਕੇਸ ਨੂੰ ਟ੍ਰੇਸ ਕੀਤਾ ਗਿਆ 9 ਜੁਲਾਈ ਨੂੰ ਤਕਰੀਬਨ ਸ਼ਾਮੀ 7 ਵਜੇ ਪੁਲਿਸ ਤੋਂ ਇਨਫੋਰਮੇਸ਼ਨ ਬਿਲੀ ਸੀ ਇੱਕ ਮੋਟਰਸਾਈਕਲ ਦੇ ਉੱਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੋ ਸ਼ਾਟ ਫਾਇਰ ਕੀਤੇ ਗਏ ਸੀ ਜਿਹਦੇ ਵਿੱਚੋਂ ਇੱਕ ਸ਼ਾਟ ਇੱਕ ਪਰਮਜੀਤ ਸਿੰਘ ਹੈਗੇ ਪਾਕੜੀਵਾਲ ਪਿੰਡ ਦੇ ਤਾੜਾ ਰਾਵਲਪਿੰਡੀ ਉਹਨਾਂ ਦੇ ਇੱਕ ਪੱਟੀ 'ਤੇ ਗੋਲੀ ਵੱਜੀ ਸੀ ਤੇ ਉਹਨਾਂ ਨੂੰ ਇੰਜਰ ਕਰਕੇ ਸੀਰੀਅਸਲੀ ਇੰਜਰ ਕਰਕੇ ਜਿਹੜਾ ਮੌਕੇ ਤੋਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ ਸੀ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਜਿਹੜੇ ਆ ਪਹੁੰਚੇ ਹਨ ਤੇ ਸਟੇਟਮੈਂਟ ਰਿਕਾਰਡ ਕਰਕੇ ਅਟੈਂਪਟ ਟੂ ਮਰਡਰ ਅਤੇ ਆਰਮਸ ਐਕਟ ਅਤੇ ਹੋਰ ਸਖਤ ਧਾਰਾਵਾਂ ਤਹਿਤ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਹੈ ਤਫ਼ਤੀਸ਼ ਨੂੰ ਅੱਗੇ ਬਿਤਾਉਂਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਪੁਲਿਸ ਵੱਲੋਂ ਬਣਾਈਆਂ ਗਈਆਂ ਜਿਦੇ ਵਿੱਚ ਐਸਪੀ ਡੀ ਸਾਹਿਬ ਐਸਪੀ ਫਗਵਾੜਾ ਸਾਹਿਬ ਡੀਐਸਪੀ ਡੀ ਡੀਐਸਪੀ ਫਗਵਾੜਾ ਸਾਹਿਬ ਐਸਐਚਓ 라ਵਲਪਿੰਡੀ ਅਤੇ ਇਨਚਾਰਜ ਸੀਗੀ ਕਪੂਥਲਾ ਤੇ ਫਗਵਾੜਾ ਵੱਲੋਂ ਵਕ ਵਕ ਟੀਮਾਂ ਫਾਰਵਰਡ ਤੇ ਬੈਕਵਰਡ ਲੈ ਕੇ ਚੱਸਤੇ ਜਿਹੜਾ ਲਗਾਤਾਰ ਵਿੱਚ ਕੰਮ ਕੀਤਾ ਸੀ ਜਿਹੜੇ ਜਿਹੜੇ ਮੋਟਰਸਾਈਕਲ ਸਵਾਰ ਅਣਪਛਾਤੇ ਸੀ ਉਹਨਾਂ ਦੀ شناخت ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਟੀਮ ਨੂੰ ਇੱਕ ਵੱਡੀ ਲੀਡ ਮਿਲੀ ਜਿਹਦੇ ਤੇ ਕੰਮ ਕਰਦੇ ਹੋਏ ਤਕਰੀਬਨ 100 ਸਵਾ 100 ਕਿਲੋਮੀਟਰ ਜਿਹੜੇ ਸ਼ੂਟਰਾਂ ਨੂੰ ਫੋਲੋ ਕਰਦੇ ਕਰਦੇ ਅਸੀਂ ਅੰਮ੍ਰਿਤਸਰ ਪਹੁੰਚੇ ਆ ਜਿਹਦੇ ਵਿੱਚ ਜਿਹੜੇ ਚਾਰ ਦੋਸ਼ੀ ਹੈਗੇ ਆ ਕੱਲ ਦੇ ਦਿਨ 17 ਜੁਲਾਈ ਨੂੰ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਹਨ ਇਹਨਾਂ ਦਾ ਨਾਮ ਹੈਗਾ ਦਮਨਪ੍ਰੀਤ ਸਿੰਘ ਇਹ ਗੋਲਵੜ ਤਰਨਤੰਪ ਦੇ ਰਹਿਣ ਵਾਲੇ ਹਨ ਪਰਮਿੰਦਰ ਸਿੰਘ ਉਰਫ ਰਾਜਾ ਇਹ ਸੁਲਤਾਨਪਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ ਗੁਰਜੀਤ ਸਿੰਘ ਜੀਤਾ ਜੋ ਕਿ ਚਾਟੀਵੀਂ ਨੰਬਰਸਰ ਦੇ ਰਹਿਣ ਵਾਲੇ ਹਨ ਅਤੇ ਮਲਕ ਸਿੰਘ ਜੋ ਕਿ ਚਾਟੀਵੀਂ ਨੰਬਰਸਰ ਦੇ ਰਹਿਣ ਵਾਲੇ ਹਨ ਇਹ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਗਏ ਹਨ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜਾ ਇਹ ਗੱਲ ਸਾਹਮਣੇ ਆਈ ਹੈ ਕਿ ਮੌਕੇ ਦੇ ਉੱਤੇ ਨਮਨਪ੍ਰੀਤ ਸਿੰਘ ਅਤੇ ਪਰਮਿੰਦਰ ਸਿੰਘ ਉਰਫ ਰਾਜਾ ਇਹ ਦੋ ਜਣੇ ਮੋਟਰਸਾਈਕਲ ਤੇ ਆਏ ਸਨ ਤੇ ਜਿਹੜਾ ਰਾਜਾ ਹੈ ਉਹਨੇ ਇਸ ਪਿਸਤੌਲ ਤੋਂ ਜਿਹੜਾ ਜਿਹੜਾ ਫਾਇਰ ਕੀਤਾ ਸੀ ਜੋ ਕਿ ਪਰਮਜੀਤ ਜੀ ਦੇ ਪੱਟ 'ਚ ਗੋਲੀ ਵੱਜੀ ਸੀ ਇਹਨਾਂ ਦੀ ਪੁਛਕਿਸ਼ ਦੌਰਾਨ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈ ਉਹ ਵੀ ਰਿਕਵਰ ਕੀਤਾ ਗਿਆ ਸਮੇਤ ਚਾਰ ਜ਼ਿੰਦਾ ਰਹੋਂ ਮਤਲਬ ਜਿਹੜਾ ਹੁਣ ਤੱਕ ਗੱਲ ਆਈ ਹੈ ਕਿ ਡਰਾਉਣ ਦੇ ਲਈ ਜਿਹੜਾ ਇਹਨਾਂ ਨੇ ਇਹ ਫਾਇਰ ਕੀਤਾ ਸੀਗਾ ਉਕੇ ਨਾ ਤੇ ਆਲਰੇਡੀ ਕੁਝ ਪਿੰਡ ਲੈਵਲ ਤੇ ਹੀ ਡਿਸਪਿਊਟ ਚੱਲ ਰਹੇ ਸੀਗੇ ਤੇ ਬਿਲਕੁਲ ਜੋ ਕਿ ਬੜੀ ਹਾਈ ਪ੍ਰੋਬੈਬਿਲਿਟੀ ਹੈ ਇਹਨਾਂ ਨੂੰ ਪਹਿਹ ਦੇ ਕੇ ਜਿਹੜਾ ਕੰਮ ਰਹਿ ਗਿਆ ਹੈ ਹੈਂਡਲਰ ਇਹਨਾਂ ਦੇ ਫੋਰਨ ਦੇ ਵਿੱਚ ਨੇ ਫੋਰਨ ਬੇਸਡ ਹੈ ਫੋਰਨ ਤੇ ਇਹ ਨਾ ਇਸ ਤੋਂ ਪਹਿਲਾਂ ਔਰਚੁਨੀਅਤ ਵਰਦਾ ਪਾਸ ਕੀਤਾ ਜਿਹੜਾ ਇਹ ਦਮਨ ਦੇ ਨਾਲ ਹੀ ਮਤਲਬ ਤਾਲਮ ਘਰਦੇ ਆ ਹਜੇ ਤੱਕ ਇਹਦਾ ਦੀ ਕੋਈ ਕੋਈ ਆਰਗੇਨਾਈਜ਼ਡ ਗੈਂਗ ਦੇ ਨਾਲ ਇਹਨਾਂ ਦੀ ਕੋਈ ਲਿੰਕ ਹਜੇ ਤੱਕ ਨਹੀਂ ਨਿਕਲਿਆ ਪਰ ਅਸੀਂ ਇਹ ਪੜਤਾਲ ਕਰ ਰਹੇ ਹਾਂ ਸਰ ਜਿਹੜੇ ਪੜਾਏ ਸਿਗੇ ਜਿਨ੍ਹਾਂ ਨੇ ਕਰਵਾ ਲਾ ਉਹ ਤੁਹਾਡਾ ਸਿਗੇ ਬਿਲਕੁਲ ਜਿਹੜਾ ਗੁਰਜੀਤ ਸਿੰਘ ਹੈਗਾ ਉਹ ਵੀ ਇਹਨਾਂ ਦੇ ਨਾਲ ਆਇਆ ਸੀ ਪਰ ਇਹ ਐਜ਼ ਅ ਬੈਕਅਪ ਜਿਹੜਾ ਖੜ ਗਿਆ ਸੀਗਾ ਪਿੱਛੇ ਤੇ ਮੌਕੇ ਤੇ ਕੱਲੇ ਦੋ ਹੀ ਲੋਕ ਆਏ ਸੀਗੇ ਇਹਦੇ ਨਾਲ ਜਿਹੜਾ ਮਲਕ ਸਿੰਘ ਹੈ ਉਹਦਾ ਵੀ ਇਸ ਵਾਰ ਦਾ ਦੇ ਵਿੱਚ ਰੋਲ ਹੈਗਾ ਮਲਕ ਸਿੰਘ तकरीबन 1 ਮਹੀਨਾ ਪਹਿਲਾਂ ਜਿਹੜੇ ਪਰਮਜੀਤ ਸਿੰਘ ਇਸ ਪਿੰਡ ਚ ਆ ਕੇ ਇਹਨਾਂ ਦੀ ਰੱਖੀ ਵੀ ਕਰਕੇ ਗਿਆ ਸੀਗਾ ਜੋ ਸਾਨੂੰ ਇਹਦਾ ਜਿਹੜਾ ਰੰਜਿਸ਼ ਲੱਗ ਰਹੀ ਹੈਗੀ ਹੈ ਪਿੰਡ ਦੇ ਵਿੱਚ ਪਰਮਜੀਤ ਸਿੰਘ ਜੀ ਦੀ ਪਹਿਲਾਂ ਵੀ ਆ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤੇ ਹੋਰ ਜਿਹੜੀ ਲੜਾਈ ਝਗੜੇ ਨੂੰ ਲੈ ਕੇ ਰੰਜਿਸ਼ ਚੱਲਦੀ ਸੀ ਤੇ ਸਾਡੇ ਕੋਲ ਕ੍ਰੈਡਿਬਲ ਲੀਡਸ ਹੈਗੇ ਕਿ ਫੋਰਨ ਬੇਸਡ ਜਿਹੜੇ ਇਹਨਾਂ ਦੇ ਹੈਗੇ ਆ ਲੋਗ ਉਹਨਾਂ ਨੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ ਤਫ਼ਤੀਸ਼ ਤੌਰ 'ਤੇ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਹੈਗੀ ਹੈ ਤੇ ਉਹਨਾਂ ਦੇ ਉੱਤੇ ਵੀ ਤੇ ਉਹਨਾਂ ਦੇ ਨਾਲ ਜੋ ਵੀ ਰਲੇ ਹੋਏ ਹੈਗੇ ਆ ਉਹਨਾਂ ਦੇ ਫੈਮਿਲੀ ਮੈਂਬਰਸ ਉਹਨਾਂ ਦੇ ਫ੍ਰੈਂਡਸ ਜੋ ਵੀ ਇਸ ਵਾਰਦਾਤ ਚ ਜਿਹੜੇ ਰਲੇ ਹੋਏ ਹਨ ਉਹਨਾਂ ਨੂੰ ਅਸੀਂ ਮਕਦਮੇ 'ਚ ਨਾਮਜ਼ਦ ਕਰਕੇ ਉਹਨਾਂ ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਅਸੀਂ ਕਰਾਂਗੇ ਜਿਹੜਾ ਰਿਕਵਰੀ ਦੀ ਗੱਲ ਕਰੀਏ ਤੇ ਦੋਸ਼ੀਆਂ ਕੋਲੋਂ ਇੱਕ ਪਿਸਤੌਲ 32 ਬੋਰ ਚਾਰ ਜਿਹੜਾ ਜਿੰਦਾ ਰਹਉਣ ਇੱਕ ਮੋਟਰਸਾਈਕਲ ਜਿਹੜਾ ਵਾਹਦਤ ਦੇ ਵਿੱਚ ਵਰਤਿਆ ਗਿਆ ਸੀ ਅਤੇ ਚਾਰ ਮੋਬਾਈਲ ਫੋਨ ਇਹਨਾਂ ਤੋਂ ਰਿਕਵਰ ਹੋਏ ਹਨ ਇਹਨਾਂ ਦਾ ਜਿਹੜਾ ਫੋਰੈਂਸਿਕ ਅਨਲਿਸਿਸ ਕਰਾਇਆ ਜਾ ਰਿਹਾ ਹੈ ਤਾਂ ਜੋ ਪ੍ਰੋਪਰ ਮਕਦਮੇ ਦੇ ਨਾਲ ਜਿਹੜੀ ਐਵੀਡੈਂਸ ਆਪਾਂ ਜੋੜ ਸਕੀਏ ਸਰ ਇਹ ਫਰੋਤੀ